Channel Punjabi ਦੇ canada news ਦੇ ਵਿੱਚ ਤੁਹਾਡਾ ਸਭ ਦਾ ਸਵਾਗਤ ਹੈ। ਮੈਂ ਹਰਸ਼ਦੀਪ ਸਿੰਘ, ਹੈਡਲਾਈਨਸ ਦੇ ਨਾਲ ਕਰਦੇ ਹਾਂ ਸ਼ੁਰੂਆਤ। ਓਨਟਾਰੀਓ ਵਿਧਾਨ ਸਭਾ ਦੇ ਵੱਲੋਂ ਸਪੀਡ ਕੈਮਰੇ ਬੈਨ ਕਰਨ ਨੂੰ ਲੈ ਕੇ ਮੋਸ਼ਨ ਕੀਤਾ ਗਿਆ ਪਾਸ। ਦੋ ਹਫ਼ਤਿਆਂ ਦੇ ਵਿੱਚ ਸਪੀਡ ਕੈਮਰੇ ਹੋਣਗੇ ਬੰਦ, ਟਰਾਂਸਪੋਰਟੇਸ਼ਨ ਮਿਨਿਸਟਰ ਪ੍ਰਭਮੀਤ ਸਰਕਾਰੀਆ ਦਾ ਬਿਆਨ। ਸਰੀ ਦੇ ਵਿੱਚ ਕਿੰਗ ਜਾਰਜ ਛਪੰਜਾ ਦੇ ਨਜ਼ਦੀਕ ਫਿਰ ਚੱਲੀ ਗੋਲੀ, ਪੁਲਿਸ ਦੇ ਵੱਲੋਂ ਗੋਲੀ ਚਲਾਉਣ ਵਾਲੇ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕਰਨ ਦੀ ਖਬਰ। ਅੱਗੇ ਜਾਂਚ ਦੇ ਵੇਰਵੇ ਆਉਣ ਵਾਲੇ ਦਿਨਾਂ 'ਚ ਹੋਣਗੇ ਸਾਂਝੇ। ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਇੱਕ ਮਿਲੀਅਨ ਲੋਕ ਸਪੈਸ਼ਲਿਸਟ ਦੀ ਅਪਾਇੰਟਮੈਂਟ ਦਾ ਕਰ ਰਹੇ ਨੇ ਵੇਟ। ਹੈਲਥ ਕੇਅਰ ਕ੍ਰਾਈਸਿਸ ਹਮੇਸ਼ਾ ਰਹਿੰਦਾ ਹੈ ਚਰਚਾ ਦੇ ਵਿੱਚ। ਹੁਣ ਜਾਂਦੇ ਖਬਰਾਂ ਵਿਸਤਾਰ ਦੇ ਨਾਲ। ਚਾਰ ਨਵੰਬਰ ਨੂੰ ਕੈਨੇਡਾ ਦੀ ਫੈਡਰਲ ਸਰਕਾਰ ਦੇ ਵੱਲੋਂ ਆਪਣਾ ਬਜਟ ਪੇਸ਼ ਕੀਤਾ ਜਾਣਾ ਹੈ ਤੇ ਇਸ ਬਜਟ ਤੋਂ ਪਹਿਲਾਂ ਬਿਆਨਬਾਜ਼ੀ ਲਗਾਤਾਰ ਜਾਰੀ ਹੈ, ਕਿਉਂਕਿ ਲਿਬਰਲ ਘੱਟ ਗਿਣਤੀ ਦੇ ਵਿੱਚ ਨੇ, ਇਸ ਲਈ ਬਜਟ ਨੂੰ ਪਾਸ ਕਰਵਾਉਣ ਦੇ ਉਹਨਾਂ ਨੂੰ ਇੱਕ ਸਿਆਸੀ ਧਿਰ ਦੀ ਹਾਊਸ ਆਫ ਕਾਮਨਸ ਦੇ ਵਿੱਚ ਜ਼ਰੂਰਤ ਹੈ। Conservative house leader Andrew Scheer ਦੇ ਵੱਲੋਂ ਅੱਜ ਬਿਆਨ ਦਿੱਤਾ ਗਿਆ, ਜਿਨ੍ਹਾਂ ਆਖਿਆ ਕਿ ਇੰਜ ਜਾਪ ਰਿਹਾ ਕਿ ਲਿਬਰਲਸ ਬਜਟ ਦੇ ਨਾਲ ਇਲੈਕਸ਼ਨ ਦੀ ਤਿਆਰੀ ਵੀ ਕਰ ਰਹੇ ਨੇ। ਉਹਨਾਂ ਆਖਿਆ ਕਿ ਅਜਿਹਾ ਬਜਟ ਤਿਆਰ ਕੀਤਾ ਜਾ ਰਿਹਾ ਜਿਸ ਨੂੰ ਕਿ ਵਿਰੋਧੀ ਪਾਰਟੀਆਂ ਦੀ ਸਹਿਮਤੀ ਨਹੀਂ ਮਿਲੇਗੀ, ਕਿਉਂਕਿ ਫਾਈਨੈਂਸ ਮਿਨਿਸਟਰ ਫਰੈਂਸੂਆ ਫਿਲਿਪ ਸ਼ੈਂਪੇਨ ਅਗਲੇ ਹਫ਼ਤੇ ਸਰਕਾਰ ਦਾ ਪਹਿਲਾ ਬਜਟ ਪੇਸ਼ ਕਰਨਗੇ, ਜਿਸ ਵਿੱਚ ਡਿਫੈਂਸ, ਹਾਊਸਿੰਗ ਕੰਸਟਰਕਸ਼ਨ, ਅਮਰੀਕੀ ਟੈਰਿਫ ਤੋਂ ਪ੍ਰਭਾਵਿਤ ਬਿਜ਼ਨੈਸਸ ਦੇ ਲਈ ਜ਼ਰੂਰੀ ਮਦਦ ਹੋਵੇਗੀ। ਇਸ ਤੋਂ ਇਲਾਵਾ ਹੋਰ ਕਟੌਤੀਆਂ ਵੀ ਸਰਕਾਰ ਖਰਚਿਆਂ 'ਚ ਕਰ ਸਕਦੀ ਹੈ। ਹੁਣ ਤੱਕ ਸ਼ੈਂਪੇਨ ਨੇ ਕਿਸੇ ਵੀ ਪਾਰਟੀ ਤੋਂ ਬਜਟ ਪਾਸ ਕਰਨ ਲਈ ਸਮਰਥਨ ਪ੍ਰਾਪਤ ਨਹੀਂ ਕੀਤਾ। ਲਿਬਰਲ ਪਾਰਟੀ ਦੀ ਮਿਨੋਰਟੀ ਸਰਕਾਰ ਹੈ, ਇਸ ਲਈ ਉਹਨਾਂ ਨੂੰ ਆਪਣੇ ਬਜਟ ਨੂੰ ਪਾਸ ਕਰਵਾਉਣ ਲਈ ਇੱਕ ਹੋਰ ਪਾਰਟੀ, ਜਿਸ ਵਿੱਚ ਬਲਾਕ ਕਿਊਬਿਕੋਆ, ਕੰਜ਼ਰਵੇਟਿਵ ਅਤੇ ਐਨਡੀਪੀ ਚੋਂ ਇੱਕ ਦੀ ਮਦਦ ਦੀ ਲੋੜ ਹੋਏਗੀ। ਜੇ ਸਰਕਾਰ ਬਜਟ ਪਾਸ ਕਰਨ ਲਈ ਲੋੜੀਂਦਾ ਸਮਰਥਨ ਨਹੀਂ ਪ੍ਰਾਪਤ ਕਰ ਸਕਦੀ ਤਾਂ ਸਰਕਾਰ ਡਿੱਗ ਸਕਦੀ ਹੈ ਤੇ ਇਸ ਦੇ ਨਾਲ ਦੁਬਾਰਾ ਤੋਂ ਇਲੈਕਸ਼ਨਸ ਕਾਲ ਹੋਣਗੀਆਂ। ਸਰਕਾਰ ਦੇ ਹਾਊਸ ਲੀਡਰ ਸਟੀਫਨ ਮੈਕਨੀ ਨੇ ਕਿਹਾ ਹੈ ਕਿ ਉਹਨਾਂ ਨੂੰ ਬਜਟ ਲਈ ਲੋੜੀਂਦਾ ਸਮਰਥਨ ਮਿਲਣ ਬਾਰੇ ਚਿੰਤਾ ਹੈ। ਉਹ ਕਹਿੰਦੇ ਨੇ ਕਿ ਜੇ ਵਿਰੋਧੀ ਪਾਰਟੀਆਂ ਨੇ ਬਜਟ ਨੂੰ ਪਾਸ ਕਰਨ ਦੇ ਲਈ ਮਨ ਨਾ ਬਣਾਇਆ ਤਾਂ ਇਹ ਖਤਰੇ ਦੀ ਘੰਟੀ ਹੈ। ਕੰਜ਼ਰਵੇਟਿਵ ਲੀਡਰ ਪੀਰੇ ਪੋਲੀਐਵ ਨੇ ਲਿਬਰਲ ਸਰਕਾਰ ਤੋਂ ਬਜਟ ਲਈ ਕੁਝ ਮੁਸ਼ਕਲ ਮੰਗਾਂ ਕੀਤੀਆਂ ਨੇ, ਜਿਵੇਂ ਕਿ ਇੰਡਸਟਰੀਅਲ ਕਾਰਬਨ ਟੈਕਸ ਖਤਮ ਕਰਨਾ, ਇਨਕਮ ਦੇ ਉੱਪਰ ਟੈਕਸ ਘਟਾਉਣਾ ਅਤੇ ਗਵਰਨਮੈਂਟ ਡੈਫਿਸਿਟ ਨੂੰ ਬਿਆਲੀ ਬਿਲੀਅਨ ਡਾਲਰ ਤੋਂ ਘੱਟ ਰੱਖਣਾ। ਪਰ ਇਹ ਮੰਗ ਪੂਰੀ ਹੋਣ ਦੀਆਂ ਸੰਭਾਵਨਾਵਾਂ ਬਹੁਤ ਘੱਟ ਨੇ, ਕਿਉਂਕਿ ਫੈਡਰਲ ਸਰਕਾਰ ਦੇ ਜਿਸ ਢੰਗ ਦੇ ਖਰਚੇ ਨੇ ਉਸ ਵਿੱਚ ਪਾਰਲੀਮੈਂਟਰੀ ਬਜਟ ਆਫੀਸਰ ਬਜਟ ਘਾਟਾ ਅਠਾਹਠ ਬਿਲੀਅਨ ਡਾਲਰ ਦੇ ਨੇੜੇ ਤੇੜੇ ਰਹਿਣ ਦੀ ਗੱਲ ਕਰ ਰਹੇ ਨੇ। ਇੱਥੇ ਹੀ conservative house leader Andrew Scheer ਦੇ ਵੱਲੋਂ ਪੱਤਰਕਾਰਾਂ ਦੇ ਸਵਾਲਾਂ ਦੇ ਜਵਾਬ ਦਿੰਦਿਆਂ ਇਹ ਕਿਹਾ ਗਿਆ ਕਿ ਇਹ ਸਪਸ਼ਟ ਹੁੰਦਾ ਹੈ ਕਿ ਸਰਕਾਰ ਆਪਣੇ ਮਹਿੰਗੇ ਬਜਟ ਨੂੰ ਮਹਿੰਗੀਆਂ ਚੋਣਾਂ ਦੇ ਬਹਾਨੇ ਵਜੋਂ ਵਰਤਣਾ ਚਾਹੁੰਦੀ ਹੈ, ਜਿਨ੍ਹਾਂ ਆਖਿਆ ਕਿ ਕੰਜ਼ਰਵੇਟਿਵ ਹਮੇਸ਼ਾ ਹੀ ਕੈਨੇਡੀਅਨਸ ਦੀ ਜ਼ਿੰਦਗੀ ਸੌਖੀ ਬਣਾਉਣ ਦੇ ਲਈ ਅਫੋਰਡੇਬਲ ਬਜਟ ਚਾਹੁੰਦੇ ਨੇ। ਇਸ ਤੋਂ ਇਲਾਵਾ ਬਲਾਕ ਦੇ ਵੱਲੋਂ ਵੀ ਕੁਝ ਮੰਗਾਂ ਰੱਖੀਆਂ ਗਈਆਂ ਨੇ, ਜਿਸ ਵਿੱਚ ਉਹਨਾਂ ਆਖਿਆ ਕਿ ਵਧੇਰੇ ਹੈਲਥ ਕੇਅਰ ਫੰਡਿੰਗ ਦਿੱਤੀ ਜਾਵੇ ਅਤੇ ਫਸਟ ਟਾਈਮ ਹੋਮ ਬਾਇਰਸ ਨੂੰ ਬਿਨਾਂ ਇੰਟਰਸਟ ਤੋਂ ਲੋਨ ਮੁਹੱਈਆ ਕਰਵਾਏ ਜਾਣ। ਇਸ ਤੋਂ ਇਲਾਵਾ ਕਿਊਬਿਕ ਦੇ ਵਿੱਚ ਵੀ ਇਨਫਰਾਸਟ੍ਰਕਚਰ ਦੇ ਲਈ ਪੈਸੇ ਖਰਚਣ ਦੀ ਮੰਗ ਬਲਾਕ ਵੱਲੋਂ ਕੀਤੀ ਜਾ ਰਹੀ ਹੈ। ਐਨਡੀਪੀ ਇੱਕ ਅਜਿਹੀ ਧਿਰ ਹੈ ਜਿਸ ਦੀ ਸੰਭਾਵਨਾ ਹੈ ਕਿ ਉਹ ਫੈਡਰਲ ਬਜਟ ਨੂੰ ਮਦਦ ਦੇ ਸਕਦੀ ਹੈ, ਕਿਉਂਕਿ ਐਨਡੀਪੀ ਕੋਲੇ ਬੇਸ਼ੱਕ ਆਧਾਰਤੀ ਪਾਰਟੀ ਸਟੇਟਸ ਹਾਊਸ ਦੇ ਵਿੱਚ ਨਹੀਂ ਹੈ, ਪਰ ਸੱਤ ਐਮਪੀ ਇਸ ਬਜਟ ਨੂੰ ਪਾਸ ਕਰਵਾ ਸਕਦੇ ਨੇ। ਪਰ ਫਿਲਹਾਲ ਐਨਡੀਪੀ ਬਹੁਤ ਸਾਰੀਆਂ ਕਟੌਤੀਆਂ ਨੂੰ ਲੈ ਕੇ ਸਹਿਮਤ ਨਹੀਂ ਹੈ। ਐਨਡੀਪੀ ਦੇ ਇੰਟਰਿਮ ਲੀਡਰ ਡੌਨ ਡੇਵਿਸ ਨੇ ਵਿਸ਼ੇਸ਼ ਤੌਰ ਤੇ ਮੰਗ ਕੀਤੀ ਹੈ ਕਿ ਪਾਰਟੀ ਚਾਹੁੰਦੀ ਹੈ ਕਿ ਵਰਕਿੰਗ ਕਲਾਸ ਕੈਨੇਡੀਅਨਸ ਦੀ ਮਦਦ ਹੋਵੇ, ਚੰਗੀਆਂ ਜੌਬਸ ਪੈਦਾ ਹੋਣ, ਅਫੋਰਡੇਬਲ ਹਾਊਸ ਹੋਣ, ਹੈਲਥ ਕੇਅਰ ਸਰਵਿਸਿਜ਼ ਦੇ ਵਿੱਚ ਇਨਵੈਸਟਮੈਂਟ ਕੀਤੀ ਜਾਵੇ। ਜੇਕਰ ਇਹਨਾਂ ਸ਼ਰਤਾਂ ਨੂੰ ਲਿਬਰਲ ਮੰਨਦੇ ਨੇ ਤਾਂ ਐਨਡੀਪੀ ਬਜਟ ਦਾ ਸਮਰਥਨ ਕਰ ਸਕਦੀ ਹੈ। ਸਰੀ ਦੇ ਵਿੱਚ ਰੋਜ਼ਾਨਾ ਗੋਲੀਆਂ ਚੱਲਣ ਦੇ ਮਾਮਲੇ ਸਾਹਮਣੇ ਆਉਂਦੇ ਨੇ। ਅੱਜ ਵੀ ਕਿੰਗ ਜਾਰਜ ਛਪੰਜਾ ਐਵਨਿਊ ਦੇ ਨਜ਼ਦੀਕ ਇੱਕ ਘਰ ਨੂੰ ਗੋਲੀਆਂ ਦੇ ਨਾਲ ਨਿਸ਼ਾਨਾ ਬਣਾਇਆ ਗਿਆ, ਪਰ ਪੁਲਿਸ ਦੇ ਵੱਲੋਂ ਗੋਲੀਆਂ ਚਲਾਉਣ ਵਾਲੇ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕਰਨ ਦੀ ਖਬਰ ਹੈ, ਕਿਉਂਕਿ ਐਕਸਟੋਰਸ਼ਨ ਦੇ ਮਾਮਲੇ ਲਗਾਤਾਰ ਵੱਧ ਰਹੇ ਨੇ। ਇਸ ਬਾਰੇ ਦੇਖਦੇ ਹਾਂ ਚੈਨਲ ਪੰਜਾਬੀ ਦੀ ਗਰਾਊਂਡ ਰਿਪੋਰਟ।
ਅੱਜ ਤੀਹ ਅਕਤੂਬਰ ਸਵੇਰੇ ਦੋ ਵਜੇ ਸਰੀ ਦੇ ਵਿੱਚ ਫੇਰ ਗੋਲੀਆਂ ਚੱਲੀਆਂ, ਪਰ ਇਸ ਵਾਰੀ ਪੁਲਿਸ ਨੇ ਗੋਲੀਆਂ ਚਲਾਉਣ ਵਾਲੇ ਫੜ ਲਏ। ਅਸੀਂ ਇਸ ਵੇਲੇ ਖੜੇ ਹਾਂ ਹਾਈਵੇ ਦਸ ਦੇ ਇੱਕ ਪਾਸੇ ਦੇ ਉੱਤੇ, ਜਿੱਥੇ ਸਰੀ ਪੁਲਿਸ ਸਟੇਸ਼ਨ ਆ। ਹਾਈਵੇ ਦਸ ਦੇ ਕਿੰਗ ਜਾਰਜ ਦੇ ਨੇੜੇ ਦੂਜੇ ਪਾਸੇ, ਜਾਣੀ ਕਿ ਛਪੰਜਾ ਐਵਨਿਊ ਦੇ ਉੱਤੇ ਤੇ ਕਿੰਗ ਜਾਰਜ ਦੇ ਉੱਤੇ ਇੱਕ ਘਰ ਦੇ ਉੱਤੇ ਦੋ ਵਜੇ ਗੋਲੀਆਂ ਚੱਲੀਆਂ। ਜਦੋਂ ਗੋਲੀਆਂ ਚੱਲੀਆਂ, ਉਹਨਾਂ ਨੇ ਪੁਲਿਸ ਨੂੰ ਕਾਲ ਕਰ ਦਿੱਤੀ। ਸਰੀ ਪੁਲਿਸ ਬਹੁਤ ਬਿਲਕੁਲ ਨਾਲ ਹੀ, ਮਤਲਬ ਦੋ ਮਿੰਟ ਦੀ ਡਰਾਈਵ ਦੇ ਉੱਤੇ ਇਹ ਪੁਲਿਸ ਸਟੇਸ਼ਨ ਆ। ਇੱਥੋਂ ਪੁਲਿਸ ਗਈ ਤੇ ਦੱਸਿਆ ਜਾ ਰਿਹਾ ਕਿ ਉਹਨਾਂ ਦੋ ਜਣਿਆਂ ਨੂੰ, ਗੋਲੀਆਂ ਚਲਾਉਣ ਵਾਲਿਆਂ ਨੂੰ ਗ੍ਰਿਫਤਾਰ ਕਰ ਲਿਆ। ਇਹ ਕੌਣ ਨੇ, ਕੀ ਇਹਨਾਂ ਦਾ ਪਿਛੋਕੜ ਆ ਤੇ ਉਹਨਾਂ ਬਾਰੇ ਹਜੇ ਪੁਲਿਸ ਨੇ ਜਾਣਕਾਰੀ ਨਹੀਂ ਦਿੱਤੀ। ਪਰ ਇਹ ਆਪਣੇ ਆਪ ਦੇ ਵਿੱਚ ਹੁਣ ਇੱਕ ਬਹੁਤ, ਜਿੱਥੇ ਲਗਾਤਾਰ ਇਸ ਵੀਕ ਦੇ ਵਿੱਚ ਸੋਮਵਾਰ ਤੋਂ ਅਸੀਂ ਤੁਹਾਡੇ ਨਾਲ ਰੋਜ਼ ਹੀ ਗੱਲਬਾਤ ਕਰ ਰਹੇ ਹਾਂ ਔਰ ਦਿਨ ਦੇ ਵਿੱਚ ਦੋ ਦੋ ਤਿੰਨ ਤਿੰਨ ਵਾਰੀ ਗੋਲੀਆਂ ਸਰੀ ਤੇ ਇਹਦੇ ਆਲੇ ਦੁਆਲੇ ਦੇ ਇਲਾਕਿਆਂ ਦੇ ਵਿੱਚ ਚੱਲ ਰਹੀਆਂ। ਹੁਣ ਇਹ ਇਸ ਵੀਕ ਦੇ ਵਿੱਚ ਪਹਿਲੀ ਵਾਰੀ ਆ ਕਿ ਗੋਲੀਆਂ ਚਲਾਉਣ ਵਾਲੇ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕਰ ਲਿਆ। ਜਿੱਥੇ ਇੰਨੀ ਜ਼ਿਆਦਾ ਅੱਤ ਇਸ ਗੋਲੀਬਾਰੀ ਦੀ ਹੋਈ ਆ, ਹੁਣ ਲੱਗਦਾ ਕਿ ਆਹ ਜਿਹੜੀਆਂ ਕਾਰਵਾਈਆਂ ਨੇ, ਇਹਨਾਂ ਦੇ ਨਾਲ ਪੁਲਿਸ ਨੇ ਦੋ ਜਣਿਆਂ ਨੂੰ ਗ੍ਰਿਫਤਾਰ ਕੀਤਾ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਬਾਕੀ ਗ੍ਰਿਫਤਾਰੀਆਂ ਵੀ ਹੋਣਗੀਆਂ, ਤੇ ਜੇ ਇਸ ਕਿਸਮ ਦਾ ਇੱਥੇ ਇੱਕ ਡਰ ਦਾ ਮਾਹੌਲ ਤੇ ਸਰੀ ਦੇ ਵਿੱਚ ਜੋ ਕੁਝ ਫੈਲਿਆ, ਉਹਨੂੰ ਰੋਕਣ ਦੇ ਵਿੱਚ ਮਦਦ ਮਿਲੇਗੀ।
ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਇੱਕ ਮਿਲੀਅਨ ਲੋਕ ਅਜਿਹੇ ਨੇ ਜਿਹੜੇ ਕਿ ਸਪੈਸ਼ਲਿਸਟ ਦੀ ਅਪਾਇੰਟਮੈਂਟ ਦਾ ਇੰਤਜ਼ਾਰ ਕਰ ਰਹੇ ਨੇ, ਪਰ ਉਹਨਾਂ ਨੂੰ ਅਪਾਇੰਟਮੈਂਟ ਨਹੀਂ ਮਿਲ ਰਹੀ। ਇਹ ਪਹਿਲਾ ਮੌਕਾ ਨਹੀਂ ਹੈ, ਇਸ ਤੋਂ ਪਹਿਲਾਂ ਵੀ ਹੈਲਥ ਕੇਅਰ ਸਰਵਿਸਿਜ਼ ਕਈ ਵਾਰ ਚਰਚਾ ਦੇ ਵਿੱਚ ਰਹੀਆਂ ਨੇ, ਜਿੱਥੇ ਕਿ ਐਮਰਜੈਂਸੀ ਦੇ ਵਿੱਚ ਵੇਟ ਟਾਈਮ, ਫੈਮਿਲੀ ਡਾਕਟਰਸ ਦੀ ਘਾਟ ਅਤੇ ਨਰਸਸ ਦੀ ਘਾਟ ਵੀ ਵੱਡਾ ਮੁੱਦਾ ਬਣਦੀ ਰਹੀ ਹੈ। ਬੇਸ਼ੱਕ ਪ੍ਰੋਵਿੰਸ਼ੀਅਲ ਸਰਕਾਰ ਦੇ ਵੱਲੋਂ ਇਸ ਸੰਬੰਧੀ ਕਈ ਕਦਮ ਚੁੱਕਣ ਦਾ ਦਾਅਵਾ ਕੀਤਾ ਜਾ ਰਿਹਾ, ਪਰ ਹਾਲੇ ਤੱਕ ਵੀ ਸਥਿਤੀ 'ਚ ਸੁਧਾਰ ਉਸ ਢੰਗ ਦੇ ਨਾਲ ਨਹੀਂ ਹੋ ਰਿਹਾ। ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਇੱਕ ਮਿਲੀਅਨ ਲੋਕ ਸਪੈਸ਼ਲਿਸਟ ਦੀ ਅਪਾਇੰਟਮੈਂਟ ਦਾ ਇੰਤਜ਼ਾਰ ਕਰ ਰਹੇ ਆ, ਭਾਵ ਕਿ ਉਹਨਾਂ ਨੂੰ ਕਿਸੇ ਨਾ ਕਿਸੇ ਹੈਲਥ ਦੇ ਡਿਜ਼ੀਜ਼ ਕਰਕੇ ਸਪੈਸ਼ਲਿਸਟ ਦੀ ਜ਼ਰੂਰਤ ਹੈ, ਪਰ ਅਪਾਇੰਟਮੈਂਟ ਨਹੀਂ ਮਿਲ ਰਹੀ। ਇਹ ਜਿਹੜੇ Council of Specialist of British Columbia ਗਏ, ਉਹਨਾਂ ਦੇ ਵੱਲੋਂ ਇਹ ਗੱਲ ਕਹੀ ਗਈ ਹੈ ਕਿ ਕੁਝ ਕੇਸਾਂ ਦੇ ਵਿੱਚ ਜਿਹੜਾ ਵੇਟ ਟਾਈਮ ਹੈ ਉਹ ਛੇ ਮਹੀਨੇ ਤੋਂ ਇੱਕ ਸਾਲ ਦਾ ਹੈਗਾ।
ਤੇ ਛੇ ਮਹੀਨੇ ਤੋਂ ਇੱਕ ਸਾਲ ਤੱਕ ਸਪੈਸ਼ਲਿਸਟ ਦੀ ਅਪਾਇੰਟਮੈਂਟ ਨਹੀਂ ਮਿਲਦੀ। ਤੇ ਉਹ ਕਹਿੰਦੇ ਕਿ ਹੁੰਦਾ ਕੀ ਹੈ ਇਹਦੇ ਨਾਲ? ਇਹਦੇ ਨਾਲ ਮੈਂਟਲ ਹੈਲਥ ਤੇ ਬੋਝ ਪੈਂਦਾ ਕਿ ਕਿਸੇ ਮਰੀਜ਼ ਨੂੰ ਪਤਾ ਲੱਗ ਜਾਏ ਕਿ ਮੈਨੂੰ ਇਹ ਬਿਮਾਰੀ ਹੋ ਸਕਦੀ ਹੈ ਤੇ ਸਪੈਸ਼ਲਿਸਟ ਨਾ ਮਿਲੇ, ਤਾਂ ਉਹਦੇ 'ਚ ਉਹਦੀ ਮੈਂਟਲ ਹੈਲਥ ਤੇ ਸਰੀਰਕ ਸਿਹਤ ਤੇ ਬੁਰਾ ਅਸਰ ਪੈਂਦਾ। ਜਿਹੜੇ ਇਸ ਕੌਂਸਲ ਦੇ ਪ੍ਰੈਜ਼ੀਡੈਂਟ ਨੇ, ਉਹਨਾਂ ਨੇ ਆਪਣੇ ਇੱਕ ਪੇਸ਼ੈਂਟ ਦੀ ਐਗਜ਼ਾਮਪਲ ਵੀ ਇਹਦੇ 'ਚ ਦਿੱਤੀ ਹੈ ਕਿ ਉਹਨਾਂ ਨੂੰ ਹੀਮਾਟੋਲੋਜਿਸਟ ਨੂੰ ਦਿਖਾਉਣਾ ਸੀ ਤੇ ਇੱਕ ਸਾਲ ਦਾ ਵੇਟ ਟਾਈਮ ਸੀ, ਬਾਅਦ 'ਚ ਉਹਨੂੰ ਐਮਰਜੈਂਸੀ ਦੇ ਵਿੱਚ ਰੱਖਣਾ ਪਿਆ। ਕਹਿੰਦੇ ਕਿ ਰਿਸੋਰਸਸ ਦੀ ਘਾਟ ਹੈ, ਕਿ ਗਵਰਨਮੈਂਟ ਨੂੰ ਹੋਰ ਰਿਸੋਰਸਸ ਦੇਣੇ ਚਾਹੀਦੇ ਨੇ, ਖਾਸ ਕਰਕੇ ਜਿਹੜੇ ਹਾਰਟ ਦੇ ਸਪੈਸ਼ਲਿਸਟ ਨੇ ਜਾਂ ਫਿਰ ਕੈਂਸਰ ਡਾਇਗਨੋਜ਼ ਹੁੰਦਾ ਜਦੋਂ ਉਹਦੇ ਸਪੈਸ਼ਲਿਸਟ ਨੇ, ਤਾਂ ਉਸ ਮਾਮਲੇ 'ਚ ਹੋਰ ਰਿਸੋਰਸਸ ਚਾਹੀਦੇ ਨੇ, ਕਿਉਂਕਿ ਇਹ ਬਿਮਾਰੀਆਂ ਸੀਰੀਅਸ ਨੇ, ਇਹਦੇ 'ਚ ਜਾਨ ਜਾਣ ਦਾ ਖਤਰਾ ਵੀ ਜਿਹੜਾ ਉਹ ਹੁੰਦਾਗਾ। ਤੇ ਨਾਲੋਂ ਨਾਲ ਅਫੀਸ਼ੀਅਲ ਡਾਟਾ ਵੀ ਕਲੀਅਰ ਨਹੀਂ ਹੈ, ਉਹਦੇ ਕਰਕੇ ਵੀ ਬਹੁਤ ਸਮੱਸਿਆਵਾਂ ਜਿਹੜੀਆਂ ਉਹ ਪੈਦਾ ਹੁੰਦੀਆਂ ਨੇ। ਸਿਰਫ ਸਪੈਸ਼ਲਿਸਟ ਦੀ ਘਾਟ ਨਹੀਂ, ਇਸ ਤੋਂ ਇਲਾਵਾ ਐਮਰਜੈਂਸੀ ਦੇ ਵਿੱਚ ਵੇਟ ਟਾਈਮ ਦੀ ਗੱਲ ਹੁੰਦੀ ਹੈ ਤੇ ਜਿਹੜੇ ਕੇਅਰ ਕਲੀਨਿਕ ਨੇ ਉੱਥੇ ਵੇਟ ਟਾਈਮ ਦੀ ਗੱਲ ਹੁੰਦੀ ਹੈ। ਨਾਲੋਂ ਨਾਲ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਅੱਠ ਲੱਖ ਦੇ ਲਗਭਗ ਅਜਿਹੇ ਲੋਕ ਨੇ ਜਿਨ੍ਹਾਂ ਕੋਲੇ ਫੈਮਿਲੀ ਡਾਕਟਰ ਨਹੀਂ ਹੈਗਾ। ਦੂਜੇ ਪਾਸੇ ਜੇ ਪ੍ਰੋਵਿੰਸ਼ੀਅਲ ਸਰਕਾਰ ਦੀ ਗੱਲ ਮੰਨੀਏ ਤਾਂ ਪ੍ਰੋਵਿੰਸ਼ੀਅਲ ਸਰਕਾਰ ਇਹ ਕਹਿੰਦੀ ਹੈ ਕਿ ਡਾਕਟਰਾਂ ਨੂੰ ਲਿਆਉਣ ਦੇ ਲਈ ਬਹੁਤ ਕੁਝ ਕੀਤਾ ਜਾ ਰਿਹਾ। ਅਮਰੀਕਾ ਦੇ ਵਿੱਚ ਇੱਕ ਕੰਪੇਨ ਚਲਾਈ ਗਈ ਹੈ ਕਿ ਉੱਥੋਂ ਡਾਕਟਰ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਆਉਣ, ਇੱਥੇ ਕੰਮਕਾਜ ਕਰਨ। ਨਾਲੋਂ ਨਾਲ ਜਿਹੜੇ ਫੈਮਿਲੀ ਡਾਕਟਰ ਨੇ, ਫੈਮਿਲੀ ਡਾਕਟਰ ਦਾ ਪੇਮੈਂਟ ਮੈਥਡ ਚੇਂਜ ਕੀਤਾ ਗਿਆ ਕਿ ਉਹ ਪਰ ਪੇਸ਼ੈਂਟ ਦੇ ਹਿਸਾਬ ਦੇ ਨਾਲ ਹੁਣ ਉਹਨਾਂ ਨੂੰ ਪੇ ਨਹੀਂ ਕਰਦੀ ਸਰਕਾਰ, ਉਹਨਾਂ ਨੂੰ ਪੇਸ਼ੈਂਟ ਦੀ ਬਿਮਾਰੀ ਕਿੰਨੀ ਸੀਰੀਅਸ ਸੀ, ਕਿੰਨਾ ਟਾਈਮ ਉਹਨੇ ਡਾਕਟਰ ਦੇ ਨਾਲ ਬਿਤਾਇਆ, ਉਹ ਤਮਾਮ ਚੀਜ਼ਾਂ ਦੇ ਆਧਾਰ ਤੇ ਜਿਹੜੇ ਉਹ ਪੈਸੇ ਪੇ ਕੀਤੇ ਜਾਂਦੇ ਨੇ। ਤਾਂ ਕਹਿੰਦੇ ਕਿ ਅਸੀਂ ਸਾਰੀਆਂ ਕੋਸ਼ਿਸ਼ਾਂ ਕਰ ਰਹੇ ਹਾਂ। ਇਸ ਤੋਂ ਇਲਾਵਾ ਸਰੀ ਦੀ ਸਾਈਮਨ ਫਰੇਜ਼ਰ ਯੂਨੀਵਰਸਿਟੀ ਦੇ ਵਿੱਚ ਇੱਕ ਨਵਾਂ ਮੈਡੀਕਲ ਸਕੂਲ ਖੋਲ੍ਹਿਆ ਗਿਆ, ਜਿਹੜਾ ਕਿ ਬਹੁਤ ਡੈਕੇਡਸ ਦੇ ਬਾਅਦ ਪਹਿਲੀ ਵਾਰੀ ਖੁੱਲ੍ਹਿਆ। ਸਰਕਾਰ ਇਹ ਗੱਲਾਂ ਬਾਤਾਂ ਕਰ ਰਹੀ ਹੈ, ਪਰ ਦੂਜੇ ਪਾਸੇ ਲੋਕ ਪਰੇਸ਼ਾਨ ਨੇ। ਇਸ ਤੋਂ ਇਲਾਵਾ ਡਾਕਟਰਸ ਦੀ ਘਾਟ ਜਾਂ ਫਿਰ ਪ੍ਰਾਇਮਰੀ ਕੇਅਰ ਵੀ ਲੋਕਾਂ ਨੂੰ ਸਮੇਂ ਸਿਰ ਨਹੀਂ ਮਿਲਣਾ ਫੈਮਿਲੀ ਡਾਕਟਰ ਦੀ ਘਾਟ ਕਾਰਨ। ਜਿੱਦਾਂ ਆਪਾਂ ਸਿਟੀ ਆਫ ਸਰੀ ਦੀ ਗੱਲ ਕਰੀਏ ਤਾਂ ਮੇਅਰ ਬ੍ਰਿੰਡਾ ਲੌਕ ਨੇ ਇਹ ਗੱਲ ਕਹੀ ਕਿ ਸਿਟੀ ਆਪਣੇ ਕਲੀਨਿਕ ਖੋਲੂਗੀ, ਕਿ ਅਸੀਂ ਆਪਣੇ ਡਾਕਟਰ ਰੱਖਾਂਗੇ ਤਾਂ ਜੋ ਲੋਕਾਂ ਨੂੰ ਵੇਟ ਟਾਈਮ ਦੇ ਵਿੱਚ ਨਾ ਜਾਣਾ ਪਵੇ। ਸਰੀ ਮੈਮੋਰੀਅਲ ਦੇ ਅਸੀਂ ਬਾਹਰ ਖੜੇ ਹਾਂ ਤਾਂ ਕੈਨੇਡਾ ਦੇ ਬਿਜ਼ੀਐਸਟ ਐਮਰਜੈਂਸੀ ਵਾਲੇ ਹਸਪੀਟਲਾਂ ਦੇ ਵਿੱਚੋਂ ਇੱਕ ਹੈ। ਆਬਾਦੀ ਤੇਜ਼ੀ ਦੇ ਨਾਲ ਵੱਧ ਰਹੀ ਹੈ, ਪਰ ਸਪੈਸ਼ਲਿਸਟ ਨਾ ਮਿਲਣਾ, ਅਪਾਇੰਟਮੈਂਟ ਨਾ ਮਿਲਣਾ ਇੱਕ ਚਿੰਤਾਜਨਕ ਜ਼ਰੂਰ ਹੈ। ਬੇਸ਼ੱਕ ਕੈਨੇਡਾ ਦਾ ਹੈਲਥ ਕੇਅਰ ਸਿਸਟਮ ਦੁਨੀਆ ਦੇ ਬਿਹਤਰੀਨ ਹੈਲਥ ਕੇਅਰ ਸਿਸਟਮਸ ਦੇ ਵਿੱਚੋਂ ਇੱਕ ਹੈ, ਫ੍ਰੀ ਹੈ health care, universal health care system ਹੈ, ਪਰ ਨਾਲੋਂ ਨਾਲ ਡਾਕਟਰਸ ਦੀ ਘਾਟ ਇੱਕ ਵੱਡਾ ਚੈਲੰਜ ਬਣੀ ਹੋਈ ਹੈ, ਜਿਹਦੇ ਲਈ ਸਰਕਾਰ ਨੂੰ ਹੋਰ ਕੋਸ਼ਿਸ਼ਾਂ ਕਰਨ ਦੀ ਜ਼ਰੂਰਤ ਹੈ। ਓਨਟਾਰੀਓ ਦੀ ਫੋਰਡ ਗਵਰਨਮੈਂਟ ਦੇ ਵੱਲੋਂ ਅੱਜ ਵਿਧਾਨ ਸਭਾ ਦੇ ਵਿੱਚ ਇੱਕ ਮੋਸ਼ਨ ਲਿਆਂਦਾ ਗਿਆ, ਭਾਵ ਕਿ ਇੱਕ ਕਾਨੂੰਨ ਲਿਆਂਦਾ ਗਿਆ, ਜਿਸ ਦੇ ਤਹਿਤ ਸਪੀਡ ਕੈਮਰਿਆਂ ਨੂੰ ਬੈਨ ਕੀਤਾ ਜਾਣਾ ਹੈ। ਕੰਜ਼ਰਵੇਟਿਵ ਐਮਐਲਏਜ਼ ਦੀ ਮੌਜੂਦਗੀ ਦੇ ਨਾਲ ਇਹ ਮੋਸ਼ਨ ਪਾਸ ਹੋ ਗਿਆ। ਇਸ ਤੋਂ ਬਾਅਦ ਟਰਾਂਸਪੋਰਟੇਸ਼ਨ ਮਿਨਿਸਟਰ ਪ੍ਰਭਮੀਤ ਸਰਕਾਰੀਆ ਦੇ ਵੱਲੋਂ ਕਿਹਾ ਗਿਆ ਹੈ ਕਿ ਹੁਣ ਓਨਟਾਰੀਓ ਦੇ ਵਿੱਚ ਦੋ ਹਫ਼ਤਿਆਂ 'ਚ ਸਪੀਡ ਕੈਮਰੇ ਹਟਾ ਲਏ ਜਾਣਗੇ, ਕਿਉਂਕਿ ਪ੍ਰੀਮੀਅਰ ਡਗ ਫੋਰਡ ਦੇ ਵੱਲੋਂ ਇਹਨਾਂ ਸਪੀਡ ਕੈਮਰਿਆਂ ਨੂੰ ਕੈਸ਼ ਕਾਊ, ਭਾਵ ਕਿ ਸਿਰਫ ਪੈਸੇ ਬਣਾਉਣ ਦਾ ਸਾਧਨ ਦੱਸਿਆ ਗਿਆ ਸੀ। ਬੇਸ਼ੱਕ ਮੇਅਰਸ ਦੇ ਵੱਲੋਂ ਇਸ ਵਿੱਚ ਕੁਝ ਤਬਦੀਲੀਆਂ ਦੀ ਰਿਕੁਐਸਟ ਪ੍ਰੀਮੀਅਰ ਨੂੰ ਭੇਜੀ ਗਈ ਸੀ, ਪਰ ਪ੍ਰੀਮੀਅਰ ਫੋਰਡ ਨੇ ਇਹਨਾਂ ਨੂੰ ਮੁੱਢ ਤੋਂ ਰੱਦ ਕਰ ਦਿੱਤਾ ਸੀ।
ਅੱਜ ਤੀਹ ਅਕਤੂਬਰ ਨੂੰ ਕੈਨੇਡਾ ਦੇ ਵਿੱਚ ਸਪੀਡ ਕੈਮਰਿਆਂ ਦਾ ਮੁੱਦਾ ਬਹੁਤ ਭਖਦਾ। ਮੁੱਦਾ ਇੱਕ ਸਿਰੇ ਤੋਂ ਦੂਜੇ ਸਿਰੇ ਤੱਕ ਆ। ਅੰਟੈਰੀਓ ਦੇ ਵਿੱਚ ਅੱਜ ਵਿਧਾਨ ਸਭਾ ਨੇ, ਉੱਥੋਂ ਦੇ ਸੂਬੇ ਨੇ ਪਾਸ ਕਰ ਦਿੱਤਾ ਕਿ ਅਸੀਂ ਸਪੀਡ ਕੈਮਰੇ ਬੰਦ ਕਰ ਰਹੇ ਹਾਂ, ਕਿਉਂਕਿ ਸਪੀਡ ਕੈਮਰੇ ਸਿਟੀਜ਼ ਦੇ ਲਈ ਕੈਸ਼ ਕਾਊ ਬਣੇ ਆ, ਸਿਰਫ ਤੇ ਸਿਰਫ ਜੁਰਮਾਨੇ ਇਕੱਠੇ ਕਰਨ ਦਾ ਇੱਕ ਜ਼ਰੀਆ ਬਣੇ ਆ। ਦੂਜੇ ਪਾਸੇ ਕੈਨੇਡਾ ਦੇ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਇੱਥੇ ਨਿਊ ਵੈਸਟਮਿਨਸਟਰ ਦੇ ਮੇਅਰ ਨੇ ਕਿਹਾ ਕਿ ਅਸੀਂ ਸਪੀਡ ਕੈਮਰੇ ਲਵਾਉਣੇ ਚਾਹੁੰਦੇ ਆ ਤਾਂ ਕਿ ਇਹਦੇ ਨਾਲ ਐਕਸੀਡੈਂਟ ਦੇ ਵਿੱਚ ਕਮੀ ਆ ਸਕੇ, ਐਕਸੀਡੈਂਟ ਜਿਹੜੇ ਆ ਘਟ ਜਾਣ। ਇੱਕ ਪਾਸੇ ਜਦੋਂ ਕੈਮਰਿਆਂ ਦੇ ਬਾਰੇ ਇਹ ਕਿਹਾ ਜਾ ਰਿਹਾ ਕਿ ਆਮ ਤੌਰ ਦੇ ਉੱਤੇ ਜੇ ਕੋਈ ਪੰਜਾਹ ਦੀ ਸਪੀਡ ਕਿਸੇ ਇਲਾਕੇ ਦੇ ਵਿੱਚ ਹੈਗੀ ਆ, ਜੇ ਕੋਈ ਉੱਥੇ ਪੁਲਿਸ ਵਾਲਾ ਖੜਾ ਜਾਂ ਰਡਾਰ ਲਾਇਆ ਆ, ਇਕਵੰਜਾ, ਬਵੰਜਾ, ਤਰਵੰਜਾ ਤੱਕ ਵੀ ਕਈ ਵਾਰੀ ਤੁਹਾਨੂੰ ਟਿਕਟ ਨਹੀਂ ਦਿੰਦੇ, ਛੱਡ ਦਿੰਦੇ ਆ। ਸਪੀਡ ਕੈਮਰੇ ਇਸ ਤਰੀਕੇ ਨਾਲ ਪ੍ਰੋਗਰਾਮ ਕੀਤੇ ਗਏ ਆ ਕਿ ਜੇ ਪੰਜਾਹ ਦੀ ਸਪੀਡ ਆ, ਉੱਥੇ ਤੁਸੀਂ ਇਕਵੰਜਾ ਦੇ ਉੱਤੇ ਵੀ ਜਾਂਦੇ ਹੋ ਤਾਂ ਤੁਹਾਨੂੰ ਟਿਕਟ ਤੁਹਾਡੇ ਘਰ ਆ ਜਾਂਦੀ ਆ। ਕਈ ਮਿਲੀਅਨ ਡਾਲਰ ਅੰਟੈਰੀਓ ਦੇ ਵਿੱਚ ਉਹਨਾਂ ਦੇ ਕੁਝ ਸਿਟੀਜ਼ ਦੇ ਵਿੱਚ ਇੱਕ ਇੱਕ ਕੈਮਰੇ ਤੋਂ ਇਕੱਠਾ ਹੋ ਕੇ ਪਹੁੰਚਿਆ। ਲੋਕਾਂ ਨੇ ਕੈਮਰੇ ਭੰਨਣੇ ਸ਼ੁਰੂ ਕਰ ਦਿੱਤੇ, ਮਾਮਲਾ ਵੱਡਾ ਹੋ ਗਿਆ। ਅੱਜ ਪ੍ਰੀਮੀਅਰ ਡੱਗ ਫੋਰਡ ਨੇ ਇਹ ਅਨਾਉਂਸ ਕਰ ਦਿੱਤਾ ਕਿ ਅਸੀਂ ਇਹ ਕੈਮਰਿਆਂ ਦੇ ਉੱਤੇ ਪਾਬੰਦੀ ਲਾ ਰਹੇ ਹਾਂ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਬੰਦ ਹੋ ਜਾਣਗੇ। ਉੱਥੇ ਰੌਲਾ ਵੱਖਰਾ ਆ। ਇੱਕ ਪਾਸੇ ਇਹ ਤੇ ਦੂਜੇ ਪਾਸੇ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਨਿਊ ਵੈਸਟਮਿਨਸਟਰ ਦੇ ਮੇਅਰ ਕਹਿ ਰਹੇ ਆ ਕਿ ਅਸੀਂ ਪ੍ਰੋਵਿੰਸ ਨੂੰ ਬੇਨਤੀ ਕਰ ਰਹੇ ਹਾਂ, ਕਹਿ ਰਹੇ ਹਾਂ ਕਿ ਇੱਥੇ ਸਪੀਡ ਕੈਮਰੇ ਵੱਧ ਤੋਂ ਵੱਧ ਲਾਏ ਜਾਣ। ਕੀ ਉਧਰ ਪਹਿਲਾਂ ਲਾ ਕੇ ਜਿਹੜੇ ਹੁਣ ਲਾਹੇ ਗਏ ਆ ਉਹ ਸਹੀ ਆ, ਜਾਂ ਬੀਸੀ ਦੇ ਵਿੱਚ ਨਿਊ ਵੈਸਟਮਿਨਸਟਰ ਦੇ ਵਿੱਚ ਮੰਗ ਕੀਤੀ ਜਾ ਰਹੀ ਆ ਇਹ ਸਹੀ ਆ? ਆਉਣ ਵਾਲਾ ਸਮਾਂ ਦੱਸੇਗਾ। ਅਮਿਤ ਪਨੇਸਰ ਨਾਲ ਜਸਕਰਨ, channel Punjabi.
ਕੈਨੇਡਾ ਦੀ ਫੈਡਰਲ ਸਰਕਾਰ ਦੇ ਵੱਲੋਂ ਇਮੀਗ੍ਰੇਸ਼ਨ ਦੇ ਵਿੱਚ ਬਹੁਤ ਸਾਰੀਆਂ ਤਬਦੀਲੀਆਂ ਲਗਾਤਾਰ ਕੀਤੀਆਂ ਜਾ ਰਹੀਆਂ ਨੇ। ਪਿਛਲੇ ਸਮੇਂ ਦੌਰਾਨ ਪਰਮਾਨੈਂਟ ਰੈਜ਼ੀਡੈਂਸੀ ਦਾ ਨੰਬਰ ਘਟਾਇਆ ਗਿਆ, ਇੰਟਰਨੈਸ਼ਨਲ ਸਟੂਡੈਂਟਸ ਦੀ ਗਿਣਤੀ ਨੂੰ ਕੈਪ ਕੀਤਾ ਗਿਆ ਤੇ ਹੁਣ ਟੈਂਪਰੇਰੀ ਫੋਰਨ ਵਰਕਰਸ ਦੀ ਜੋ ਟੋਟਲ ਪਾਪੂਲੇਸ਼ਨ ਦੇ ਵਿੱਚ ਸੱਤ ਪਰਸੈਂਟ ਗਿਣਤੀ ਹੈ, ਉਸ ਨੂੰ ਦੋ ਹਜ਼ਾਰ ਛੱਬੀ ਦੇ ਅੰਤ ਤੱਕ ਪੰਜ ਪਰਸੈਂਟ ਕਰਨ ਦਾ ਐਲਾਨ ਪ੍ਰਧਾਨ ਮੰਤਰੀ ਮਾਰਕ ਕਾਰਨੀ ਕਰ ਚੁੱਕੇ ਨੇ। ਪਰ ਹੁਣ ਇਸ ਦੇ ਕੀ ਪ੍ਰਭਾਵ ਪੈ ਰਹੇ ਨੇ, ਇਸ ਬਾਰੇ ਸੈਂਚੁਰਾ ਇਮੀਗ੍ਰੇਸ਼ਨ ਤੋਂ ਗੁਰਪ੍ਰੀਤ ਸਿੰਘ ਹੋਰਾਂ ਦੇ ਨਾਲ ਚੈਨਲ ਪੰਜਾਬੀ ਨੇ ਖਾਸ ਗੱਲਬਾਤ ਕੀਤੀ ਹੈ। ਕੈਨੇਡਾ ਦੇ ਵਿੱਚ ਇਮੀਗ੍ਰੇਸ਼ਨ ਇਸ ਸਮੇਂ ਕਾਫੀ ਵੱਡਾ ਮੁੱਦਾ ਹੈ ਕਿ ਜਿਹੜੇ ਲੋਕ ਇੱਥੇ ਸਟੱਡੀ ਪਰਮਿਟ ਤੇ ਆਏ, ਟੈਂਪਰੇਰੀ ਫੋਰਨ ਵਰਕਰ ਬਣ ਕੇ ਆਏ, ਤਾਂ ਉਹਨਾਂ ਦਾ ਪਰਮਾਨੈਂਟ ਰੈਜ਼ੀਡੈਂਸੀ ਦਾ ਪਾਥਵੇ ਕੀ ਹੋਊਗਾ, ਫਿਊਚਰ ਕੀ ਹੋਊਗਾ, ਇਹਨੂੰ ਲੈ ਕੇ ਸਵਾਲੀਆ ਨਿਸ਼ਾਨ ਨੇ। ਸੈਂਚੁਰਾ ਇਮੀਗ੍ਰੇਸ਼ਨ ਤੋਂ ਸਰਦਾਰ ਗੁਰਪ੍ਰੀਤ ਸਿੰਘ ਸਾਡੇ ਨਾਲ ਨੇ। ਗੁਰਪ੍ਰੀਤ ਜੀ, ਬਹੁਤ ਬਹੁਤ ਸਵਾਗਤ ਹੈ।
Thank you ਭਾਜੀ, thank you ਜੀ।
ਸਭ ਤੋਂ ਪਹਿਲਾਂ ਇਹ ਦੱਸਿਓ ਕਿ ਜਿਹੜੇ ਡਰਾਅ ਨਿਕਲ ਰਹੇ ਨੇ ਹੁਣ ਪਰਮਾਨੈਂਟ ਰੈਜ਼ੀਡੈਂਸੀ ਨੂੰ ਲੈ ਕੇ ਐਕਸਪ੍ਰੈਸ ਐਂਟਰੀ ਦੇ, ਪੀਐਨਪੀ ਦੇ, ਤਾਂ ਇਹਦੇ ਨੰਬਰ ਕਿੱਥੇ ਖੜੇ ਨੇ, ਕਿਸ ਆਧਾਰ ਤੇ ਸਰਕਾਰ ਡਰਾਅ ਜਿਹੜੇ ਕੱਢ ਰਹੀ ਹੈ?
ਜਿਹੜੇ ਐਕਸਪ੍ਰੈਸ ਐਂਟਰੀ ਦੇ ਡਰਾਅ ਆ ਰਹੇ ਜੀ, ਬਹੁਤ ਹਾਈ ਤੇ ਆ ਰਹੇ ਨੇ। ਪੰਜ ਸੌ ਜਿਹੜਾ ਵਾ, ਪੰਜ ਸੌ ਤੋਂ ਅਪ ਹੀ ਜਾ ਰਿਹਾ ਹਰ ਵਾਰੀ, ਤੇ ਬਹੁਤ ਘੱਟ ਜਿਹੜੇ ਜਿੱਦਾਂ ਬੱਚੇ ਜਿਹੜੇ ਇੰਡੀਆ ਤੋਂ ਪਲੱਸ ਟੂ ਕਰਕੇ ਆਏ ਤੇ ਉਹਨਾਂ ਦੇ ਤੇ ਬਿਲਕੁਲ ਵੀ ਪੁਆਇੰਟ ਨਹੀਂ ਬਣ ਰਹੇ, ਚਾਹੇ ਉਹ ਤਿੰਨ ਸਾਲ ਇੱਥੇ ਕੰਮ ਕਰਨ, ਚਾਹੇ ਉਹ ਟ੍ਰਿਪਲ ਸੈਵਨ ਬੈਂਡ ਲੈਣ, ਇੰਨੇ ਜ਼ਿਆਦਾ ਹਾਈ ਪੁਆਇੰਟ ਨਹੀਂ ਬਣ ਰਹੇ। ਪਰ ਜ਼ਿਆਦਾ ਜਿਹੜੀ ਤਰਜੀਹ ਦਿੱਤੀ ਜਾ ਰਹੀ ਆ, ਉਹ ਫਰੈਂਚ ਵਾਲਿਆਂ ਨੂੰ ਦਿੱਤੀ ਜਾ ਰਹੀ ਆ।
ਯੈਸਟਰਡੇ ਅਕਤੂਬਰ ਉਨੱਤੀ ਨੂੰ ਇੱਕ ਡਰਾਅ ਆਇਆ ਜੀ, ਛੇ ਹਜ਼ਾਰ ਇਨਵੀਟੇਸ਼ਨ ਆਇਆ ਉਹਦੇ ਵਿੱਚ ਫਰੈਂਚ ਵਾਲਿਆਂ ਨੂੰ। ਪਰ ਜੇ ਉਹਦੇ ਮੁਕਾਬਲੇ ਆਪਾਂ ਦੂਜੇ ਜਨਰਲ ਡਰਾਅ ਦੀ ਗੱਲ ਕਰੀਏ ਤੇ ਉਹ ਦੋ ਦਿਨ ਪਹਿਲਾਂ ਡਰਾਅ ਆਇਆ ਸੀ ਪੰਜ ਸੌ ਤੇਤੀ ਤੇ, ਤੇ ਉਹਦੇ ਵਿੱਚ ਸਿਰਫ ਪੰਜ ਸੌ ਜਿਹੜਾ ਇਨਵੀਟੇਸ਼ਨ ਸੀ। ਤੇ ਇੱਥੋਂ ਇਹ ਲੱਗ ਰਿਹਾ ਕਿ ਸਰਕਾਰ ਜਿਹੜੀ ਆ ਉਹ ਜ਼ਿਆਦਾ ਤਰਜੀਹ ਦੇ ਰਹੀ ਆ ਕਿ ਫਰੈਂਚ ਵੱਲ ਜਾਂ ਕਹਿ ਲਓ ਕਿ ਕਿਊਬਿਕ ਵਾਲਿਆਂ ਨੂੰ ਖੁਸ਼ ਕਰਨ ਤੇ ਲੱਗੇ ਹੋਏ ਆ।
ਤੇ ਜਿਹੜਾ ਪਲੱਸ ਟੂ ਕਰਕੇ ਆਇਆ ਬੱਚਾ, ਤਾਂ ਉਹਦੇ ਕੋਲੇ ਹੁਣ ਇੱਥੇ ਰਸਤਾ ਕੀ ਬਚਦਾ ਜਾਂ ਕਿੰਨੇ ਕੁ ਵਰਕ ਪਰਮਿਟ ਜਿਹੜੇ ਐਕਸਪਾਇਰ ਹੋਣੇ ਨੇ ਆਉਣ ਵਾਲੇ ਸਾਲਾਂ ਦੇ ਵਿੱਚ?
ਦੇਖੋ ਜੀ, ਇਸ ਦੌਰਾਨ ਤੇ ਇਹ ਕਿਹਾ ਜਾ ਸਕਦਾ ਕਿ ਮੇਰੇ ਹਿਸਾਬ ਨਾਲ ਜਿੰਨੇ ਵੀ ਬੱਚੇ ਜਿਹੜੇ ਦੋ ਹਜ਼ਾਰ ਵੀਹ ਤੋਂ ਬਾਅਦ ਦੇ ਵਿੱਚ ਆਏ ਤੇ ਦੋ ਸਾਲ ਦੀ ਸਟੱਡੀ ਕਰਨ ਤੋਂ ਬਾਅਦ ਜਿਨ੍ਹਾਂ ਦੇ ਕੋਲ ਤਿੰਨ ਸਾਲ ਦਾ ਵਰਕ ਪਰਮਿਟ ਆ, ਦੋ ਹਜ਼ਾਰ ਪੱਚੀ ਜਾਂ ਦੋ ਹਜ਼ਾਰ ਛੱਬੀ ਦੇ ਵਿੱਚ ਬਹੁਤ ਜ਼ਿਆਦਾ ਜਾਣਿਆਂ ਦੇ ਵਰਕ ਪਰਮਿਟ ਜਿਹੜੇ ਉਹ ਐਕਸਪਾਇਰ ਹੋਣੇ ਆ। ਤੇ ਬਹੁਤ ਸਾਰੇ ਇਹਦੇ ਵਿੱਚੋਂ ਨਾ ਜਿੱਦਾਂ ਕਿ ਸਪਾਊਸ ਦੇ ਨਾਲ ਨੇ, ਤੇ ਸਰਕਾਰ ਨੇ ਹਰ ਚੀਜ਼ ਦੇ ਉੱਤੇ ਜਿਹੜਾ ਉਹ ਇੰਨਾ ਕੁ ਤੰਦ ਕੱਸਿਆ ਹੋਇਆ ਕਿ ਜਿਵੇਂ ਦੇਖੀਏ ਕਿ ਸਪਾਊਸ ਦੀ ਐਪਲੀਕੇਸ਼ਨ ਦੇ ਵਿੱਚ ਜੇ ਸਪਾਊਸ ਨੂੰ ਵਰਕ ਪਰਮਿਟ ਮਿਲ ਵੀ ਜਾਂਦਾ ਤੇ ਜਿਹੜਾ ਉਹਦਾ ਸਪਾਊਸ ਆ, ਜਿਹਨੂੰ ਉਹ ਜੇ ਉਹਦਾ ਵਰਕ ਪਰਮਿਟ ਉਹਨੇ ਦੁਬਾਰਾ ਵਧਾਉਣਾ ਤੇ ਉਹਨੂੰ ਜਿਹੜੀਆਂ ਸਪੈਸੀਫਿਕਲੀ ਨੋਕ ਕੋਡ ਦੇ ਵਿੱਚ ਜੌਬ ਚਾਹੀਦੀ ਆ, ਜਿਹੜੀਆਂ ਕਿ ਬਹੁਤ ਮੁਸ਼ਕਲ ਮਿਲਦੀਆਂ।
ਜੀ।
ਕੁਝ ਹੀ ਜੋਬਾਂ ਆ ਜਿਵੇਂ ਕਿ ਫਾਰਮੇਸੀ ਅਸਿਸਟੈਂਟ ਜਾਂ ਹੈਲਥ ਕੇਅਰ ਦੇ ਵਿੱਚ ਕਹਿ ਲਓ, ਜਾਂ ਤੁਸੀਂ ਕਹਿ ਲਓ ਕਿ ਜਿਹੜੀਆਂ ਕੋਈ ਟ੍ਰੇਡ ਦੀਆਂ ਪੋਜੀਸ਼ਨਸ ਆ, ਤੇ ਉਹਦੇ ਵਿੱਚ ਹੀ ਜਿਹੜਾ ਸਪਾਊਸ ਨੂੰ ਓਪਨ ਵਰਕ ਪਰਮਿਟ ਜਿਹੜਾ ਉਹ ਮਿਲ ਰਿਹਾ। ਬਾਕੀ ਕੁੱਲ ਮਿਲਾ ਕੇ ਜੀ ਬਹੁਤ ਜ਼ਿਆਦਾ ਔਖਾ ਆ ਜਿਹੜੇ ਸਟੂਡੈਂਟਸ ਨੇ ਉਹਨਾਂ ਲਈ ਤੇ ਜਿਹੜੇ ਇੱਥੇ ਟੈਂਪਰੇਰੀ ਫੋਰਨ ਵਰਕਰ ਐਲ ਐਮ ਆਈਆਂ ਦੇ ਉੱਤੇ ਨੇ ਉਹਨਾਂ ਦੇ ਲਈ ਵੀ।
ਐਲਐਮਆਈ ਦਾ ਜ਼ਿਕਰ ਤੁਸੀਂ ਕੀਤਾ, ਤਾਂ ਟੈਂਪਰੇਰੀ ਫੋਰਨ ਵਰਕਰ ਪ੍ਰੋਗਰਾਮ ਨੂੰ ਲੈ ਕੇ ਬੀਸੀ ਦੇ ਪ੍ਰੀਮੀਅਰ ਡੇਵਿਡ ਈਬੀ ਹੁਣ ਉਹ ਵੀ ਕਹਿੰਦੇ ਇਹਨੂੰ ਬੰਦ ਕਰੋ ਜਾਂ ਚੇਂਜ ਕਰੋ। ਕੰਜ਼ਰਵੇਟਿਵ ਲੀਡਰ ਪੀਅਰੇ ਪੋਲੀਐਵ ਵੀ ਕਹਿ ਰਿਹਾ, ਪਰ ਸਰਕਾਰ ਇਹ ਕਹਿ ਰਹੀ ਹੈ ਕਿ ਇਹਨੂੰ ਸਟ੍ਰੀਮਲਾਈਨ ਕਰਾਂਗੇ ਅਸੀਂ, ਪ੍ਰੋਗਰਾਮ ਚੰਗਾ। ਤਾਂ ਹੁਣ ਇਹਦਾ ਸਟੇਟਸ ਕੀ ਹੈ ਟੈਂਪਰੇਰੀ ਫੋਰਨ ਵਰਕਰਾਂ ਦਾ, ਫਿਊਚਰ ਕੀ ਹੈ ਕੈਨੇਡਾ ਦੇ ਵਿੱਚ, ਜਾਂ ਐਲਐਮਆਈਏਜ਼ ਜਿਹੜੀਆਂ ਅਪਰੂਵ ਹੋ ਰਹੀਆਂ ਉਹਦਾ ਕੀ ਸਟੇਟਸ ਹੈ? ਰੌਲਾ ਰੱਪਾ ਇਹਦਾ ਕਾਫੀ ਪਿਆ ਪਹਿਲਾਂ।
ਜੇ ਅੱਜ ਤੋਂ ਸਾਲ ਪਹਿਲਾਂ ਦੀ ਗੱਲ ਕਰੀਏ ਤੇ ਐਲ ਐਮ ਆਈ ਏ ਹਰ ਇੱਕ ਕੰਪਨੀ ਨੂੰ ਈਜ਼ੀਲੀ ਮਿਲ ਜਾਂਦੀ ਸੀ। ਜਿਨ੍ਹਾਂ ਦੇ ਕੋਲ ਫਾਈਨੈਂਸ਼ੀਅਲ ਗੁੱਡ ਨਹੀਂ ਸੀ ਉਹ ਸੀ ਪੀ ਏ ਦੀ ਲੈਟਰ ਜਾਂ ਲਾਇਰ ਲੈਟਰ ਲੈ ਲੈਂਦੇ ਸੀ। ਪਰ ਅੱਜ ਦੇ ਟਾਈਮ ਦੀ ਗੱਲ ਕਰੀਏ ਤੇ ਜੇ ਦਸ ਕੰਪਨੀਆਂ ਪਿੱਛੇ ਗੱਲ ਕਰੀਏ ਤੇ ਸਿਰਫ ਦੋ ਕੰਪਨੀਆਂ ਨੂੰ ਅਪਰੂਵਲ ਮਿਲ ਰਹੀ ਆ, ਉਹ ਵੀ ਬੜੀ ਹਾਰਡ ਜਿਹੜੀ ਕੁਐਸਚਨਿੰਗ ਹੁੰਦੀ ਆ, ਬਹੁਤ ਜ਼ਿਆਦਾ ਮਤਲਬ ਉਹਨਾਂ ਦੀ ਇੰਟਰਵਿਊ ਕੀਤੀ ਜਾਂਦੀ ਆ ਕਿ why you are not hiring the permanent resident or the citizen, ਕਿਉਂਕਿ ਹਾਈ ਵੇਜ ਬਹੁਤ ਜ਼ਿਆਦਾ ਕਰਤੀ ਜੀ।
okay,
ਜੇ ਐਲ ਐਮ ਆਈ ਤੁਸੀਂ ਕਢਾਉਣੀ ਆ ਜਿਹਦੇ ਵਿੱਚ ਸਪਾਊਸ ਨੂੰ ਓਪਨ ਵਰਕ ਪਰਮਿਟ ਚਾਹੀਦਾ ਜਾਂ ਜਿਹਦੇ ਵਿੱਚ ਪੀ ਆਰ ਲੱਗ ਸਕਦੀ ਆ, ਉਹ ਐਲ ਐਮ ਆਈ ਜੀ ਛੱਤੀ ਡਾਲਰ ਸੱਠ ਸੈਂਟ ਤੇ ਆ, ਜਿਹਦਾ ਤੇ ਟੈਕਸ ਵੀ ਬਹੁਤ ਜ਼ਿਆਦਾ ਬਣ ਜਾਂਦਾ।
ਅੱਛਾ ਜੀ।
ਔਰ ਜੇ ਆਪਾਂ ਗੱਲ ਕਰੀਏ ਕਿ ਟੈਂਪਰੇਰੀ ਫੋਰਨ ਵਰਕਰ ਨੂੰ ਈ ਐਸ ਡੀ ਸੀ ਵੱਲੋਂ ਇਹ ਕਿਹਾ ਜਾਂਦਾ ਕਿ ਜੇ ਟੈਂਪਰੇਰੀ ਫੋਰਨ ਵਰਕਰ ਨੂੰ ਤੁਸੀਂ ਸੈਂਤੀ ਡਾਲਰ ਦੇ ਕਰੀਬ ਦੇ ਰਹੇ ਹੋ, ਤੁਸੀਂ ਕੀ ਐਫਰਟਸ ਕੀਤੇ ਕਿ ਕੈਨੇਡੀਅਨ ਨੂੰ ਹਾਇਰ ਕਰਨ ਵਾਸਤੇ ਜਾਂ ਸਿਟੀਜ਼ਨ ਨੂੰ ਹਾਇਰ ਕਰਨ ਵਾਸਤੇ? ਤੇ ਉੱਥੇ ਕਿਸੇ ਵੇਲੇ ਉਹ ਗੱਲਾਂ 'ਚ ਉਲਝਾ ਲੈਂਦੇ ਆ, ਤੇ ਜਿਹਦੇ ਕਰਕੇ ਕਿ ਐਲ ਐਮ ਆਈਆਂ ਜਿਹੜੀਆਂ ਉਹ ਬਹੁਤ ਜ਼ਿਆਦਾ ਨੈਗੇਟਿਵ ਡਿਸੀਜਨ ਆ ਰਹੇ ਆ।
ਤੇ ਰਫਲੀ ਨੰਬਰ ਕੀ ਅਪਰੂਵ ਕਿੰਨੀਆਂ ਕੁ ਹੋਈਆਂ ਇਸ ਸਾਲ ਦੇ ਛੇ ਮਹੀਨਿਆਂ ਦੀ ਗੱਲ ਕਰੀਏ ਜੀ?
ਛੇ ਮਹੀਨਿਆਂ ਦੇ ਵਿੱਚ ਸਿਰਫ ਨੱਬੇ ਹਜ਼ਾਰ ਐਪਲੀਕੇਸ਼ਨ, ਜੋ ਸਰਕਾਰ ਦੇ ਜਿਹੜੇ ਅਕੋਰਡਿੰਗਲੀ ਉਹਨਾਂ ਨੇ ਨੰਬਰ ਦੱਸਿਆ ਕਿ ਨੱਬੇ ਹਜ਼ਾਰ ਦੇ ਕਰੀਬ ਜਿਹੜੀਆਂ ਐਪਲੀਕੇਸ਼ਨਸ ਆ, ਉਹੀ ਪ੍ਰੋਸੈਸ ਹੋਈਆਂ ਜੀ।
ਤੇ ਚਾਰ ਨਵੰਬਰ ਨੂੰ ਬਜਟ ਆ ਰਿਹਾ ਤੇ ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਇਹ ਕਿਹਾ ਕਿ ਜਿਹੜੀ ਇਮੀਗ੍ਰੇਸ਼ਨ ਪਾਲਿਸੀ ਹੈ ਤਾਂ ਉਹ ਵੀ ਨਾਲ ਹੀ ਲਿਆਵਾਂਗੇ, ਤਾਂ ਉਹਦਾ ਤੁਹਾਨੂੰ ਕੀ ਲੱਗਦਾ ਕਿ ਫਿਊਚਰ ਕੀ ਹੋਊਗਾ, ਕਿਸ ਤਰ੍ਹਾਂ ਦੀ ਅਨਾਉਂਸਮੈਂਟ ਸਰਕਾਰ ਕਰ ਸਕਦੀ ਹੈ?
ਜਿਹੜੀ ਇਮੀਗ੍ਰੇਸ਼ਨ ਦੇ ਅਕੋਰਡਿੰਗਲੀ ਕੋਈ ਨਿਊਜ਼ ਆ ਤੇ ਉਹਦੇ ਵਿੱਚ ਇਦਾਂ ਦਾ ਰਲਿਆ ਮਿਲਿਆ ਜਿਹਾ ਹੁੰਗਾਰਾ ਆ। ਕੁਝ ਲੋਕ ਇਹਦਾ ਨੈਗੇਟਿਵ ਜ਼ਿਆਦਾ ਲੈ ਰਹੇ ਨੇ ਕਿ ਕੋਈ ਬਹੁਤ ਜ਼ਿਆਦਾ ਬੁਰੀ ਖਬਰ ਆ ਸਕਦੀ ਹੈ ਟੈਂਪਰੇਰੀ ਫੋਰਨ ਵਰਕਰ ਵਾਸਤੇ, ਸਟੂਡੈਂਟ ਵਾਸਤੇ, ਤੇ ਕੁਝ ਇਹ ਕਹਿ ਰਹੇ ਨੇ ਕਿ ਇਹਦੇ ਵਿੱਚ ਕੋਈ ਚੰਗੀ ਅਨਾਉਂਸਮੈਂਟ ਵੀ ਹੋ ਸਕਦੀ ਆ। ਇਹ ਤਾਂ ਹੁਣ ਜਾਂ ਤਾਂ ਮਾਰਕ ਜਿਹੜੇ ਕਾਰਨੀ ਸਾਹਿਬ ਆ, ਉਹੀ ਦੱਸ ਸਕਦੇ ਆ। ਤੇ ਚਾਰ ਤਰੀਕ ਦਾ ਵੇਟ ਕਰਦੇ ਆ ਤੇ ਦੇਖਦੇ ਆ ਕਿ ਕੀ ਨਿਊਜ਼ ਆਉਂਦੀ ਆ। ਜੋ ਵੀ ਨਿਊਜ਼ ਆਊਗੀ, ਆਪਾਂ ਸਾਰਿਆਂ ਨੂੰ ਪਤਾ ਵੀ ਲੱਗ ਜਾਣਾ ਤੇ ਆਪਾਂ ਵੀ ਜ਼ਰੂਰ ਸ਼ੇਅਰ ਕਰਾਂਗੇ।
ਬਹੁਤ ਬਹੁਤ ਧੰਨਵਾਦ ਜੀ।
Thank you ਜੀ।
ਸੋ ਬਾਕੀ ਚਾਰ ਨਵੰਬਰ ਨੂੰ ਸਰਕਾਰ ਦੇ ਵੱਲੋਂ ਆਪਣੀ ਇਮੀਗ੍ਰੇਸ਼ਨ ਪਾਲਿਸੀ ਜਿਹੜੀ ਆ ਦੋ ਹਜ਼ਾਰ ਛੱਬੀ ਦੇ ਲਈ ਕਿ ਕਿੰਨੇ ਲੋਕ ਪੀਆਰ ਕਰਨੇ ਨੇ, ਕਿੰਨੇ ਲੋਕ ਕੈਨੇਡਾ ਚ ਆਉਣਗੇ, ਕਿੰਨੇ ਟੈਂਪਰੇਰੀ ਫੋਰਨ ਵਰਕਰ ਦੇਣੇ ਨੇ, ਤਾਂ ਉਹਦੀ ਅਨਾਉਂਸਮੈਂਟ ਜਿਹੜੀ ਉਹ ਨਾਲੋਂ ਨਾਲ ਹੋਣੀ ਹੈ। ਉਹਦੇ ਤੇ ਸਭ ਦੀ ਨਜ਼ਰ ਟਿਕੀ ਹੋਈ ਹੈ ਤੇ ਜਦੋਂ ਇਹ ਅਨਾਉਂਸਮੈਂਟ ਹੁੰਦੀ ਹੈ, ਉਹਦੇ ਬਾਅਦ ਗੁਰਪ੍ਰੀਤ ਸਿੰਘ ਹੋਰਾਂ ਤੋਂ ਫੇਰ ਜਾਣਾਂਗੇ ਕਿ ਸਰਕਾਰ ਦੋ ਹਜ਼ਾਰ ਛੱਬੀ ਨੂੰ ਲੈ ਕੇ ਇਮੀਗ੍ਰੇਸ਼ਨ ਦੀਆਂ ਕੀ ਤਰਜੀਹਾਂ ਤੇ ਅੱਗੇ ਵਧ ਰਹੀ ਹੈ। ਅਮਿਤ ਪਨੇਸਰ ਦੇ ਨਾਲ ਅਰਸ਼ਦੀਪ ਸਿੰਘ, channel ਪੰਜਾਬੀ, ਸਰੀ। ਕੈਨੇਡਾ ਦੇ ਵਿੱਚ ਇਸ ਲੰਘੀ ਸਮਰ ਦੇ ਵਿੱਚ ਟੂਰਿਜ਼ਮ ਇੰਡਸਟਰੀ ਦੇ ਵਿੱਚ ਬਹੁਤ ਵੱਡਾ ਬੂਸਟ ਦੇਖਣ ਨੂੰ ਮਿਲਿਆ। ਕੋਵਿਡ ਉੱਨੀ ਪੈਂਡੈਮਿਕ ਤੋਂ ਬਾਅਦ ਇਹ ਇੰਡਸਟਰੀ ਲਗਾਤਾਰ ਟੂਰਿਸਟਾਂ ਦੀ ਘਟ ਰਹੀ ਗਿਣਤੀ ਦੇ ਨਾਲ ਜੂਝ ਰਹੀ ਸੀ, ਪਰ ਇਸ ਵਾਰ ਕਾਫੀ ਫਾਇਦਾ ਇੰਡਸਟਰੀ ਨੂੰ ਹੁੰਦਾ ਹੋਇਆ ਦਿਖਾਈ ਦੇ ਰਿਹਾ। ਉਸ ਦੇ ਕਈ ਕਾਰਨ ਦੱਸੇ ਜਾ ਰਹੇ ਨੇ, ਕਿਉਂਕਿ ਕੈਨੇਡਾ ਦੀ ਟੂਰਿਜ਼ਮ ਇੰਡਸਟਰੀ ਲਈ ਦੋ ਹਜ਼ਾਰ ਪੱਚੀ ਦੀਆਂ ਗਰਮੀਆਂ ਬਹੁਤ ਸ਼ਾਨਦਾਰ ਰਹੀਆਂ। ਇਸ ਮੌਕੇ ਟੂਰਿਸਟਾਂ ਦੇ ਵੱਲੋਂ ਰਿਕਾਰਡ ਤੋੜ ਪੈਸਾ ਕੈਨੇਡਾ ਦੇ ਵਿੱਚ ਖਰਚਿਆ ਗਿਆ। ਮਈ ਤੋਂ ਅਗਸਤ ਤੱਕ ਕੈਨੇਡਾ ਦੇ ਟੂਰਿਜ਼ਮ ਸੈਕਟਰ ਨੇ ਉਨਾਹਠ ਬਿਲੀਅਨ ਡਾਲਰ ਦੀ ਇਨਕਮ ਜਨਰੇਟ ਕੀਤੀ ਹੈ, ਜੋ ਕਿ ਪਿਛਲੇ ਸਾਲ ਦੇ ਮੁਕਾਬਲੇ ਛੇ ਪਰਸੈਂਟ ਵੱਧ ਹੈ। ਜ਼ਿਆਦਾਤਰ ਇਨਕਮ ਕੈਨੇਡੀਅਨ ਲੋਕਾਂ ਦੇ ਦੇਸ਼ ਵਿਦੇਸ਼ ਘੁੰਮਣ ਦੀ ਥਾਂ ਤੇ ਡੋਮੈਸਟਿਕ ਪੱਧਰ ਤੇ ਘੁੰਮਣ ਕਾਰਨ ਹੋਈ ਹੈ, ਕਿਉਂਕਿ ਇਸ ਵਿੱਚ ਸੱਤ ਪਰਸੈਂਟ ਦਾ ਵਾਧਾ ਹੋਇਆ। ਜੇਕਰ ਫੋਰਨ ਟੂਰਿਸਟਾਂ ਦੀ ਗੱਲ ਕੀਤੀ ਜਾਵੇ ਤਾਂ ਇਸ ਤੋਂ ਵੀ ਇਨਕਮ ਇਨਕਰੀਜ਼ ਹੋਈ ਹੈ। ਖਾਸ ਕਰਕੇ ਬਹੁਤ ਦੂਰ ਦੇ ਮੁਲਕਾਂ ਤੋਂ ਆਉਣ ਵਾਲੇ ਟੂਰਿਸਟਾਂ ਦੀ ਗਿਣਤੀ ਦਸ ਪਰਸੈਂਟ ਵਧੀ ਹੈ ਤੇ ਡੈਸਟੀਨੇਸ਼ਨ ਕੈਨੇਡਾ ਦੇ ਵੱਲੋਂ ਇਸ ਸੰਬੰਧੀ ਅੰਕੜੇ ਜਾਰੀ ਕੀਤੇ ਗਏ ਨੇ। ਲੰਘੀ ਸਮਰ ਦੇ ਵਿੱਚ ਹੋਟਲਾਂ 'ਚ ਕਾਫੀ ਰੌਣਕਾਂ ਲੱਗੀਆਂ ਰਹੀਆਂ। ਅਗਸਤ ਮਹੀਨੇ ਹੋਟਲਸ ਦੇ ਵਿੱਚ ਰਹਿਣ ਵਾਲੇ ਲੋਕਾਂ ਦੀ ਗਿਣਤੀ ਅੱਸੀ ਪੁਆਇੰਟ ਸੱਤ ਪਰਸੈਂਟ ਤੱਕ ਪਹੁੰਚ ਗਈ ਸੀ, ਭਾਵ ਕਿ ਅੱਸੀ ਪਰਸੈਂਟ ਤੋਂ ਇਕਿਆਸੀ ਪਰਸੈਂਟ ਤੱਕ ਹੋਟਲ ਬੁੱਕ ਸਨ ਤੇ ਦੋ ਹਜ਼ਾਰ ਚੌਦਾਂ ਤੋਂ ਬਾਅਦ ਇਹ ਪਹਿਲੀ ਵਾਰੀ ਹੋਇਆ। ਇਸ ਦੇ ਕਈ ਸਾਰੇ ਕਾਰਨ ਦੱਸੇ ਜਾ ਰਹੇ ਨੇ। ਇੱਕ ਤਾਂ ਅਮਰੀਕਾ ਦੇ ਨਾਲ ਚੱਲੀ ਟੈਰਿਫ ਵਾਰ ਤੋਂ ਬਾਅਦ ਕੈਨੇਡੀਅਨ ਪੋਲਿਟਿਕਸ ਦੇ ਵਿੱਚ ਬੇਸ਼ੱਕ ਉਹ ਪ੍ਰਧਾਨ ਮੰਤਰੀ ਹੋਣ, ਮਿਨਿਸਟਰਸ ਹੋਣ ਜਾਂ ਮੈਂਬਰ ਆਫ ਪਾਰਲੀਮੈਂਟ ਹੋਣ, ਉਹਨਾਂ ਦੇ ਵੱਲੋਂ ਲੋਕਾਂ ਨੂੰ ਅਪੀਲ ਕੀਤੀ ਗਈ ਸੀ ਕਿ ਇਸ ਵਾਰ ਅਮਰੀਕਾ ਜਾਂ ਵਿਦੇਸ਼ਾਂ ਦੇ ਵਿੱਚ ਘੁੰਮਣ ਦੀ ਥਾਂ ਤੇ ਕੈਨੇਡਾ ਦੇ ਵਿੱਚ ਘੁੰਮਣ ਨੂੰ ਤਰਜੀਹ ਦਿੱਤੀ ਜਾਵੇ, ਕਿਉਂਕਿ ਇਸ ਦੇ ਨਾਲ ਲੋਕਲ ਇਕਨੋਮੀ ਅਤੇ ਵਰਕਫੋਰਸ ਨੂੰ support ਮਿਲੇਗੀ। ਇਸ ਤੋਂ ਇਲਾਵਾ ਕੋਵਿਡ ਪੈਂਡੈਮਿਕ ਤੋਂ ਬਾਅਦ ਹੁਣ ਦੁਬਾਰਾ ਤੋਂ ਲੋਕਾਂ ਦੇ ਵੱਲੋਂ ਘੁੰਮਣਾ ਫਿਰਨਾ ਸ਼ੁਰੂ ਕੀਤਾ ਗਿਆ, ਜਿਸ ਦੇ ਵਿੱਚ ਕੈਨੇਡਾ ਨੂੰ ਫਸਟ ਪ੍ਰੈਫਰੈਂਸ ਦੇ ਤੌਰ ਤੇ ਅਪਣਾਇਆ ਗਿਆ। ਇਸ ਕਾਰਨ ਵੀ ਇੰਡਸਟਰੀ ਨੂੰ ਇੱਕ ਵੱਡਾ ਬੂਸਟ ਮਿਲਿਆ, ਕਿਉਂਕਿ ਪਿਛਲੇ ਸਮੇਂ ਦੌਰਾਨ ਹਸਪਿਟੈਲਿਟੀ ਅਤੇ ਰੈਸਟੋਰੈਂਟ ਇੰਡਸਟਰੀ, ਜਿਹੜੀ ਕਿ ਸਿੱਧੇ ਰੂਪ ਦੇ ਵਿੱਚ ਟੂਰਿਜ਼ਮ ਦੇ ਨਾਲ ਜੁੜੀ ਹੋਈ ਹੈ, ਉਹਨਾਂ ਦੇ ਵੱਲੋਂ ਇਹ ਕਿਹਾ ਜਾ ਰਿਹਾ ਸੀ ਕਿ ਕੋਵਿਡ ਪੈਂਡੈਮਿਕ ਤੋਂ ਬਾਅਦ ਇਹ ਸਭ ਕੁਝ ਚਲਾਉਣਾ ਔਖਾ ਹੈ, ਕਿਉਂਕਿ ਟੂਰਿਸਟ ਦੀ ਗਿਣਤੀ ਘਟ ਰਹੀ ਹੈ ਤੇ ਲੋਕਲ ਡੋਮੈਸਟਿਕ ਪੱਧਰ ਦੇ ਟੂਰਿਸਟ ਵੀ ਉਸ ਢੰਗ ਦੇ ਨਾਲ ਬਾਹਰ ਨਹੀਂ ਨਿਕਲ ਰਹੇ। ਪਰ ਇਸ ਵਾਰ ਗਰਮੀਆਂ ਦਾ ਸੀਜ਼ਨ ਠੀਕ ਰਹਿਣ ਤੋਂ ਬਾਅਦ ਸੰਭਾਵਨਾਵਾਂ ਨੇ ਕਿ ਟੂਰਿਸਟ ਇੰਡਸਟਰੀ ਨੂੰ ਥੋੜ੍ਹਾ ਜਿਹਾ ਸੰਭਲਣ ਦਾ ਮੌਕਾ ਜ਼ਰੂਰ ਮਿਲੇਗਾ। ਇਸ ਸਮੇਂ ਸਰੀ, ਐਬਸਫੋਰਡ, ਬਰੈਂਪਟਨ ਬਹੁਤ ਥਾਵਾਂ ਦੇ ਉੱਪਰ ਐਕਸਟੋਰਸ਼ਨ ਦੇ ਨਾਲ ਸੰਬੰਧਿਤ ਕਾਲਸ ਲੋਕਾਂ ਨੂੰ ਆ ਰਹੀਆਂ ਨੇ। ਕਈ ਵਾਰ ਗੋਲੀਆਂ ਚੱਲਣ ਦੇ ਮਾਮਲੇ ਵੀ ਸਾਹਮਣੇ ਆਉਂਦੇ ਨੇ, ਪਰ ਇਹ ਐਕਸਟੋਰਸ਼ਨ ਕਾਲ ਇੰਸ਼ੋਰੈਂਸ ਦੇ ਉੱਪਰ ਕਿਸ ਢੰਗ ਦੇ ਨਾਲ ਅਸਰ ਪਾ ਸਕਦੀ ਹੈ, ਇਸ ਬਾਰੇ ਏਐਮਸੀ ਇੰਸ਼ੋਰੈਂਸ ਦੇ ਨਾਲ ਚੈਨਲ ਪੰਜਾਬੀ ਦੇ ਵੱਲੋਂ ਖਾਸ ਗੱਲਬਾਤ ਕੀਤੀ ਗਈ ਹੈ। ਇਸ ਸਮੇਂ ਸਰੀ ਹੋਵੇ, ਐਬਸਫੋਰਡ ਹੋਵੇ, ਤਾਂ ਰੋਜ਼ਾਨਾ ਐਕਸਟੋਰਸ਼ਨ, ਗੋਲੀ ਚੱਲਣ ਦੇ ਮਾਮਲੇ ਸਾਹਮਣੇ ਆਉਂਦੇ ਨੇ। ਤਾਂ ਇਹਦੇ ਨਾਲ ਜਿੱਥੇ ਸੇਫਟੀ ਦਾ ਇਸ਼ੂ ਬਣਿਆ ਹੋਇਆ, ਲੋਕਾਂ ਦੇ ਵਿੱਚ ਚਿੰਤਾ ਹੈ, ਉੱਥੇ ਨਾਲੋਂ ਨਾਲ ਘਰ ਦਾ ਇੰਸ਼ੋਰੈਂਸ ਜਿਹੜਾ ਹੈ ਉਹਨੂੰ ਲੈ ਕੇ ਵੀ ਕੰਪਨੀਆਂ ਕਈ ਵਾਰੀ ਨਾ ਨੁੱਕਰ ਕਰਦੀਆਂ ਨੇ। ਇਹਦੇ ਕੀ ਕਾਰਨ ਹੁੰਦੇ ਨੇ? ਗੁਰਨੀਤ ਜੀ ਸਾਡੇ ਨਾਲ ਨੇ ਐਮਸੀ ਇੰਸ਼ੋਰੈਂਸ ਤੋਂ, ਉਹਨਾਂ ਨੂੰ ਜਾਣਦੇ ਹਾਂ। ਗੁਰਨੀਤ ਜੀ, ਕਿਸੇ ਨੂੰ ਐਕਸਟੋਰਸ਼ਨ ਦੀ ਕਾਲ ਆ ਗਈ ਜਾਂ ਕੋਈ ਐਕਸਟੋਰਸ਼ਨ ਦੇ ਨਾਲ ਸੰਬੰਧਿਤ ਸ਼ੂਟਿੰਗ ਦੀ ਘਟਨਾ ਵਾਪਰ ਗਈ, ਤਾਂ ਇਹਦੇ 'ਚ ਹੋਮ ਇੰਸ਼ੋਰੈਂਸ ਜਿਹੜਾ ਹੈਗਾ ਉਹ 'ਚ ਸਮੱਸਿਆਵਾਂ ਆਉਂਦੀਆਂ ਜੀ?
ਹਾਂਜੀ ਹਾਂਜੀ, that's a main big problem. So ਜੇ ਤੁਹਾਨੂੰ ਐਕਸਟੋਰਸ਼ਨ ਦੀ ਕਾਲ ਆਈ ਹੈਗੀ ਆ ਜਾਂ ਤੁਹਾਡੀ ਤੇ ਸ਼ੂਟਿੰਗ ਹੋਈ ਆ ਜਾਂ ਕਿਸੇ ਨੇ ਕਰਨ ਦੀ ਕੋਸ਼ਿਸ਼ ਕੀਤੀ ਹੈਗੀ ਆ, ਪਹਿਲੀ ਤਾਂ ਗੱਲ ਉਸ ਜਦੋਂ ਹੀ ਤੁਹਾਡੀ ਨਿਊਜ਼ ਦੇ ਵਿੱਚ ਆ ਜਾਂਦੀ ਆ, so that you get highlighted on the Google. So insurance ਕੰਪਨੀਆਂ ਜਦੋਂ ਹੀ ਇੰਸ਼ੋਰੈਂਸ ਕਰਦੀਆਂ, ਪਹਿਲਾਂ they look at your name, search over on and your address, everything. So is there any threat or any kind of warning? ਉਹ ਇਨਵਾਇਰਮੈਂਟਲ ਵੀ ਹੋ ਸਕਦੀ ਆ, ਪਰਸਨਲ ਵੀ ਹੋ ਸਕਦੀ ਆ। So specially in the recent um, time, we see that a lot of things, this uh, the extortions are happening. So yes, problem ਬਹੁਤ ਵੱਡੀ ਹੈਗੀ ਆ ਜਦੋਂ ਇੰਸ਼ੋਰੈਂਸ, ਵਧੀਆ ਜਿਹੜੀਆਂ ਇੰਸ਼ੋਰੈਂਸ ਕੰਪਨੀਆਂ ਹੈਗੀਆਂ ਆ, ਉਹ ਤੁਹਾਡੀ ਇੰਸ਼ੋਰੈਂਸ ਕਰਦੀਆਂ ਨਹੀਂ ਹੈਗੀਆਂ, ਨਿਊ ਨਹੀਂ ਲੈਂਦੀਆਂ। ਜੇ ਜੇ ਉਹਨਾਂ ਦੀ ਚੱਲਦੀ ਵੀ ਹੈਗੀ ਆ, ਉਹ ਸਾਡੇ ਕੇਸ ਕੇਸਸ ਦੇ ਵਿੱਚ ਇਹ ਹੈਗੀ, ਉਹਨਾਂ ਨੇ ਡਿਕਲਾਈਨ ਕਰਤਾ ਵੀ we will not insure this client due to this reason, ਜਾਂ ਉਹ ਕਹਿੰਦੇ ਆ ਵੀ ਅਸੀਂ ਇਹ ਕੈਂਸਲੇਸ਼ਨ ਕਰ ਦੇਣੀ ਆ ਸੋ ਪਾਲਿਸੀ ਦੀ, ਸੋ ਆ ਇਸ ਚੀਜ਼ ਦੀ ਕਵਰੇਜ ਅਸੀਂ ਦੇਣੀ ਨਹੀਂ ਹੈਗੀ। ਸੋ it is ਉਹ I mean, it's not like available ਨਹੀਂ ਹੈਗੀ ਆ, but it's it it become so expensive.
ਤੇ ਐਕਸਟੋਰਸ਼ਨ ਦੀ ਇੰਸ਼ੋਰੈਂਸ ਵੀ ਵੱਖਰੇ ਤੌਰ ਤੇ ਹੁੰਦੀ ਹੈ ਹੋਮ ਇੰਸ਼ੋਰੈਂਸ ਦੇ ਵਿੱਚ?
ਯਾ, ਇਹ ਬਹੁਤ ਮੇਨ ਇੰਪੋਰਟੈਂਟ ਫੀਚਰ ਹੈਗਾ ਜਿਹੜਾ ਆਪਾਂ ਅ, ਕਦੀ ਕੰਸੀਡਰ ਨਹੀਂ ਕਰਦੇ। ਮੋਸਟ ਆਫ the insurance ਕੰਪਨੀਆਂ ਐਕਸਟੋਰਸ਼ਨ ਦੀ, ਸਾਈਬਰ ਕ੍ਰਾਈਮ ਦੀ, ਆਲ these ਕਵਰੇਜਸ ਆਫਰ ਕਰਦੀਆਂ ਆ, but we do not get it, specially ਜਿਹੜੇ ਬਿਜ਼ਨਸਮੈਨਸ ਟਾਰਗੇਟ ਹੋ ਰਹੇ ਆ। ਜੇ ਬਿਜ਼ਨਸਮੈਨ ਦੇ ਘਰ ਹੈਗੇ ਆ, ਸੋ ਉਹਨਾਂ ਦੀਆਂ ਸਪੈਸ਼ਲ ਕੰਪਨੀਆਂ ਹੁੰਦੀਆਂ ਜਿਹੜੀਆਂ ਵੱਡੇ ਘਰ ਜਾਂ ਅ, ਜਿਹੜੇ ਬਿਜ਼ਨਸਮੈਨ ਦੇ ਕਵਰੇਜਸ ਹੈਗੀਆਂ ਉਹ ਦਿੰਦੀਆਂ ਹੈਗੀਆਂ। Most of them, they have a bigger limits, even though ਜੇ ਤੁਹਾਡੇ ਕੋਲ ਅ, ਉਹ ਉਹ ਲਿਮਿਟ ਇੰਨੀ ਵੈਲਿਡ, ਆਈ ਮੀਨ, ਇਨਫ ਨਹੀਂ ਹੈਗੀ, you can buy a stand alone a policy for your family itself. So ਜੇ ਫੈਲੋ ਫੈਮਿਲੀ ਆਫ ਫੋਰ ਉਹਨਾਂ ਨੂੰ ਐਕਸਟੋਰਸ਼ਨ ਜਾਂ ਇੱਦਾਂ ਦੀ ਕੋਈ ਥ੍ਰੈਟ ਆਇਆ ਹੈਗਾ, ਤੁਸੀਂ ਆਪਣੀ ਪਾਲਿਸੀ ਲੈ ਸਕਦੇ ਆ। ਆਈ ਨੋ it's always ask ਕਿ ਕਿੱਦਾਂ ਵਰਕ ਕਰਦੀ ਹੈ। ਸੋ ਬੇਸਿਕਲੀ ਉਹਨਾਂ ਦੇ ਕੋਲ ਆਪਣੀ ਫੋਰੈਂਸਿਕ ਰਿਪੋਰਟ ਹੁੰਦੀ ਹੈ। ਜੇ ਕਿਸੇ ਨੇ ਤੁਹਾਨੂੰ ਐਕਸਟੋਰਸ਼ਨ ਦੀ ਕਾਲ ਵੀ ਕੀਤੀ ਹੈ, the company itself will work with the uh, with the police, find out, and ਜੇ ਤੁਹਾਡਾ ਸੇਫ ਗਾਰਡ ਲਈ ਤੁਹਾਨੂੰ ਉਹਨਾਂ ਨੂੰ ਕੋਈ ਮਨੀ ਦੇਣੀ ਵੀ ਪੈਂਦੀ ਆ, instead of like somebody asking five hundred thousand, so ਉਹ they will negotiate with that person through the police, right? And then they, if they had to make a payment to that person to safeguard you, they will pay it for you. So very important. So ਇਹ ਕਵਰੇਜ ਸਾਰੇ ਜਾਣੇ ਆਪਣੇ ਆਪਣੀ ਪਾਲਿਸੀ ਦੇ ਵਿੱਚ ਦੇਖੋ, ਸਪੈਸ਼ਲੀ ਬਿਜ਼ਨਸਮੈਨਸ ਦੇਖੋ, ਸਾਰਿਆਂ ਨੂੰ ਲਓ।
ਤੇ ਬਿਜ਼ਨਸ ਵਾਸਤੇ ਵੀ ਇਹੀ ਪੈਟਰਨ ਅਪਣਾਉਂਦੀ ਹੈ ਕੰਪਨੀ?
ਯੈਸ, ਜੇ ਤੁਹਾਡੇ ਬਿਜ਼ਨਸ ਦੇ ਉੱਤੇ ਗੋਲੀ ਚੱਲੀ ਹੈਗੀ ਆ ਤੇ ਉਹ ਬਿਜ਼ਨਸ ਸ਼ੋ ਕਰਦਾ ਵੀ ਇਹਦੇ 'ਚ ਐਕਸਟੋਰਸ਼ਨ ਦੀ ਆਈ ਹੈਗੀ ਆ, yes, you end up getting no liability coverage, no coverage whatsoever, because they know that there's a big claim, potentially big claim, because uh, uh, they look at it. So ਹੈਗੀਆਂ ਇੱਦਾਂ ਦੀਆਂ ਕੰਪਨੀਆਂ ਜਿਹੜੀਆਂ they can provide uh, your coverage, but it's on a maybe a more premium or maybe some limited coverage. So there is, there is a possibility that uh, you have to go with a different provider for that.
ਬਹੁਤ ਬਹੁਤ ਧੰਨਵਾਦ।
Thank you very much.
ਸੋ ਬਾਕੀ ਐਕਸਟੋਰਸ਼ਨ ਕਾਰਨ ਜਿੱਥੇ ਸੇਫਟੀ ਦਾ ਮਸਲਾ ਬਣਿਆ ਹੋਇਆ, ਤਾਂ ਇਸ ਮਾਮਲੇ 'ਚ ਹੋਰ ਵੀ ਕਦਮ ਚੱਕਣੇ ਜ਼ਰੂਰੀ ਹੈ ਕਿ ਇਹਨਾਂ ਨੂੰ ਰੋਕਿਆ ਜਾਵੇ, ਲਾਅ ਐਨਫੋਰਸਮੈਂਟ ਏਜੰਸੀਜ਼ ਇਹਦੇ ਲਈ ਹੋਰ ਕੰਮ ਕਰਨ, ਕਿਉਂਕਿ ਇਹਦੇ ਨਾਲ ਜਿੱਥੇ ਜਾਨ ਮਾਲ ਦਾ ਖਤਰਾ ਹੈਗਾ, ਸੇਫਟੀ, ਉੱਥੇ ਨਾਲੋਂ ਨਾਲ ਇੰਸ਼ੋਰੈਂਸ ਜਿਹੜੀ ਕਵਰੇਜ ਦਿੰਦਾ ਹੈਗਾ ਤਾਂ ਉਹਦੇ ਖਰਚੇ ਵੀ ਵੱਧ ਰਹੇ ਨੇ, ਜਿਹੜੇ ਕਿ ਓਵਰਬਰਡਨ ਇੱਕ ਢੰਗ ਦੇ ਨਾਲ ਬਿਜ਼ਨਸ ਕਮਿਊਨਿਟੀ ਤੇ ਹੋ ਰਹੇ ਨੇ। ਤਾਂ ਐਕਸਟੋਰਸ਼ਨ ਦੇ ਮਸਲੇ ਚੌ ਪਾਸਿਆਂ ਤੋਂ ਮਾਰ ਜਿਹੜੀ ਇੱਕ ਢੰਗ ਦੇ ਨਾਲ ਪਾ ਰਹੇ ਨੇ। ਅਮਿਤ ਪਨੇਸਰ ਦੇ ਨਾਲ ਅਰਸ਼ਦੀਪ ਸਿੰਘ, ਚੈਨਲ ਪੰਜਾਬੀ, ਸਰੇ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।